ਬਠਿੰਡਾ ਡੱਬਵਾਲੀ ਨੈਸ਼ਨਲ ਹਾਈਵੇ ਤੇ ਪਿੰਡ ਗੁਰਥੜੀ ਕੋਲ ਪੁਲ ਉੱਪਰ ਇੱਕ ਨਿਸ਼ਾਨ ਗੱਡੀ ਨੂੰ ਅਚਾਨਕ ਅੱਗ ਲੱਗ ਗਈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਥਾਣਾ ਸੰਗ ਦੇ ਐਸਐਚਓ ਪਰਮਪਾਲ ਸਿੰਘ ਚਹਿਲ ਨੇ ਦੱਸਿਆ ਕਿ ਗੱਡੀ ਦੇ ਬ੍ਰੇਕ ਫੇਲ ਹੋਣ ਕਾਰਨ ਇਹ ਹਾਦਸਾ ਹੋਇਆ। ਇਸ ਹਾਦਸੇ ਵਿੱਚ ਪੰਜ ਸਵਾਰ ਸਨ ਜੋ ਬਾਲ-ਬਾਲ ਬਚ ਗਏ।
ਗਰੁੱਪ ਜੋ ਸੰਗਤ ਸਹਾਰਾ ਦੇ ਨਾਂ ਤੇ ਬਣਿਆ ਹੋਇਆ, ਉਹਦੇ ਵਿੱਚ ਮੈਸੇਜ ਮਿਲਦਾਗਾ ਕਿ ਬਠਿੰਡਾ ਡੱਬਵਾਲੀ ਨੈਸ਼ਨਲ ਹਾਈਵੇ ਤੇ ਪਿੰਡ ਗੁਰਥੜੀ ਵਿਖੇ ਇੱਕ ਹਾਦਸਾ ਹੋ ਚੁੱਕਿਆ ਗਾ। ਮੌਕੇ ਤੇ ਪਹੁੰਚ ਕੇ ਦੇਖਿਆ ਤਾਂ ਇੱਕ ਨਿਸ਼ਾਨ ਨਿਸ਼ਾਨ ਕੰਪਨੀ ਦੀ ਗੱਡੀ ਨੂੰ ਅੱਗ ਲੱਗੀ ਹੋਈ ਸੀਗੀ, ਜਿਸ ਵਿੱਚ ਪੰਜ ਵਿਅਕਤੀ ਸਵਾਰ ਸਨ ਜੋ ਬੂਬ ਸ਼ਹਿਰ ਤੋਂ ਆ ਰਹੇ ਸਨ ਤੇ ਬਠਿੰਡਾ ਜਾ ਰਹੇ ਸਨ। ਪੰਜੇ ਵਿਅਕਤੀ ਸੁਰੱਖਿਅਤ ਬਾਹਰ ਕੱਢੇ ਗਏ ਤੇ ਗੱਡੀ ਨੂੰ ਅ, ਸੰਗਤ ਮੰਡੀ ਦੀ ਫਾਇਰ ਬ੍ਰਿਗੇਡ ਮੌਕੇ ਤੇ ਬੁਲਾਈ ਗਈ। ਸੜਕ ਸੁਰੱਖਿਆ ਫੋਰਸ ਜੋ ਮੌਕੇ ਤੇ ਆਈ ਤੇ ਸੰਗਤ ਥਾਣੇ ਦੀ ਪੁਲਿਸ ਵੀ ਮੌਕੇ ਤੇ ਆਈ, ਜੋ ਬਣਦੀ ਕਾਰਵਾਈ ਕੀਤੀ ਗਈ।